ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਇੱਧਰ ਟੇਲਰ ਮਾਸਟਰ ਲੱਗੇ ਹੋਏ ਆ ਸਲਵਾਰ ਸਟਿਚ ਕਰਨ। ਦੇਖੋ, ਨੇਫਾ ਫੋਲਡ ਕਰ ਰਹੇ ਆ ਸਲਵਾਰ ਦਾ।
ਭੈਣਾਂ ਦੇ ਜਿਹੜੇ ਸੂਟ ਆ ਨਾ, ਉਹ ਨਹੀਂ ਸੂਟ ਆਉਂਦੇ ਗੇ। ਕਦੇ ਗਰਮੀ ਵਾਲੇ, ਕਦੇ ਸਰਦੀ ਵਾਲੇ, ਕਦੇ ਵਿਆਹ ਵਾਲੇ, ਕਦੇ ਮਰਗ ਵਾਲੇ, ਕਦੇ ਮਰਗ ਵਾਲੇ, ਕਦੇ ਵਿਆਹ ਵਾਲੇ।
ਹਾਂ, ਹੁਣ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ। ਪਰ ਭੈਣਾਂ ਨੂੰ ਚਾਹੀਦੇ ਵੀ ਹੁੰਦੇ ਅੱਡੋ ਅੱਡ ਦੇ ਸੂਟ। ਬੰਦੇ ਹੁਣ ਇੱਕੋ ਸੂਟ ਪਾ ਕੇ ਸਾਰ ਲੈਂਦੇ, ਬੀਬੀਆਂ ਨਹੀਂ ਪਾ ਸਕਦੀਆਂ।
ਹੂੰ। ਬੰਦੇ ਵਿਚਾਰੇ ਚਿੱਟਾ ਕੁੜਤਾ ਪਜਾਮਾ, ਉਹੀ ਖੁਸ਼ੀ ਦੇ ਭੋਗ ਤੇ, ਉਹੀ ਮਰਗ ਦੇ ਭੋਗ ਤੇ।
ਚਿੱਟਾ ਕੁੜਤਾ ਮੈਂ ਪਾ ਕੇ। ਇੱਧਰ ਹਰਿੰਦਰ ਜੀ ਆਪਦਾ ਹੋਮਵਰਕ ਕਰ ਰਹੇ ਨੇ।
ਸਾਨੂੰ ਸਵਾ ਕੇ ਨਹੀਂ ਦਿੰਦੇ।
ਹਾਂ, ਸਾਨੂੰ ਸਵਾ ਕੇ ਨਹੀਂ ਦਿੰਦੇ। ਤੂੰ ਪਾ ਕੇ ਕਿੱਥੇ ਜਾਣਾ?
ਸਵਾ ਕੇ ਕੀ ਦੇਈਏ, ਸਵਾ ਕੇ ਦੇਈਦੇ ਆ। ਉਹ ਇੱਕ ਪਾ ਕੇ ਤੇ ਇੱਕ ਵਿਆਹ ਵੇਖਿਆ ਜਾਂਦਾ। ਜਦੋਂ ਨੂੰ ਦੁਬਾਰਾ ਵਿਆਹ ਹੁੰਦਾ, ਉਦੋਂ ਨੂੰ ਸਾਰੇ ਕੱਪੜੇ ਫੇਰ ਉੱਚੇ ਹੋ ਜਾਂਦੇ ਆ।
ਉੱਚਾ ਹੋ ਜਾਂਦਾ, ਉੱਚਾ ਉੱਚੇ ਹੋ ਜਾਂਦੇ ਆ।
ਕੁੜਤੇ ਪਜਾਮੇ ਵੀ ਉੱਚੇ, ਪੈਂਟਾਂ ਸ਼ਰਟਾਂ ਵੀ ਉੱਚੀਆਂ। ਜਿਹੜੀਆਂ ਜੁੱਤੀਆਂ ਲਈ ਦੀਆਂ ਕੁੜਤੇ ਪਜਾਮੇ ਨਾਲ ਪਾਉਣ ਨੂੰ ਅੱਡ ਜੁੱਤੀਆਂ ਖਰੀਦਦੇ ਆ, ਉਹ ਵੀ ਛੋਟੀਆਂ ਹੋ ਜਾਂਦੀਆਂ।
ਹਾਂ, ਛੋਟੀਆਂ ਹੋ ਜਾਂਦੀਆਂ।
ਜਿਹੜੀਆਂ ਪੈਂਟਾਂ ਨਾਲ ਪਾਉਣ ਨੂੰ ਲੈਂਦੇ ਆ ਬੂਟ, ਉਹ ਵੀ ਇਹਨਾਂ ਦੇ ਛੋਟੇ ਹੋ ਜਾਂਦੇ ਆ।
ਹਜੇ ਇਹਦੀ ਤਾਂ ਮੌਜਾਂ, ਇਹ ਵੱਡੇ ਵਾਲੀਆਂ ਇਹਦੇ ਮੇਚ ਆ ਜਾਂਦੀਆਂ ਉਹਨ।
ਸਹੀ ਗੱਲ ਆ, ਹਰਮਨ ਦੀ ਹਰੇਕ ਚੀਜ਼ ਆ ਜਿਹੜੀ ਉਹ ਇਹਦੇ ਕੋਲੇ ਆ ਜਾਂਦੀ ਆ।
ਬਾਈ ਕਹਿੰਦਾ ਤੂੰ ਮੇਰਾ ਸਾਰਾ ਕੁਝ ਲੁੱਟ ਆਂਦਾ।
ਹਾਂ, ਬਾਈ ਕਹਿੰਦਾ ਤੂੰ ਮੇਰਾ ਸਾਰਾ ਕੁਝ ਲੁੱਟ ਲੈਣਾ ਨਾ। ਤੇ ਇੱਧਰ ਆਪਣੇ ਬਾਹਰ ਸਾਹਮਣੇ ਕੰਪੈਨ ਚੱਲ ਰਹੀ ਆ ਗਵਾਂਢੀਆਂ ਦੇ।
ਉਹ
ਆਪਾਂ ਝੋਨਾ ਵੱਢ ਲਿਆ ਸੀ, ਜਿਵੇਂ ਆਪਾਂ ਤੁਹਾਨੂੰ ਦੱਸਿਆ, ਤਾਂ ਟਾਈਮ ਨਾਲ ਵਿਹਲੇ ਹੋ ਗਏ।
ਆਪਾਂ ਤਾਂ ਵਿਹਲੇ ਹੋ ਗਏ ਆ ਜੀ। ਝੋਨਾ ਵੱਢ ਲਿਆ, ਵੇਚ ਲਿਆ, ਕਣਕ ਬੀਜ ਲਈ ਆ।
ਹੋਰ ਟਾਈਮ ਨਾਲ ਹੀ ਵਿਹਲੇ ਹੋ ਗਏ।
ਪਰ ਐਤਕੀ ਜਿਹੜੇ ਝੋਨੇ ਦੇ ਝਾੜ ਆ ਉਹ ਥੋੜੇ ਆ।
ਬਹੁਤ ਥੋੜਾ ਹੋਇਆ।
ਹਾਂ, ਚਲ ਕੋਈ ਨਹੀਂ, ਅਗਲੀ ਵਾਰ ਨੂੰ ਵੱਧ ਹੋ ਜਾਊਗਾ।
ਕਣਕ ਵੱਧ ਹੋ ਜੂ,
ਜੀਆਂ ਨੂੰ ਸੁੱਖ ਚਾਹੀਦੀ ਆ, ਕੋਈ ਬਿਮਾਰੀ ਤੇ ਪੈਸੇ ਨਾ ਲੱਗਣ। ਕਣਕ ਝੋਨਾ ਤਾਂ ਚੱਲ ਕੋਈ ਨਹੀਂ, ਇਸ ਵਾਰ ਥੋੜਾ ਤੇ ਅਗਲੀ ਵਾਰ ਨੂੰ ਜ਼ਿਆਦਾ ਹੋ ਜਾਊਗਾ।
ਜ਼ਿਆਦੇ ਹੋ ਜੂਗਾ। ਹਾਂ, ਇਹ ਤਾਂ ਹੈ।
ਕਣਕ ਆਪਾਂ ਬੀਜ ਲਈ, ਆਪਾਂ ਬਿਲਕੁਲ ਫ੍ਰੀ ਆ। ਜਵੀਂ ਬੀਜ ਲਈ ਆ, ਬਰਸੀਨ ਬੀਜ ਲਿਆ, ਕਣਕ ਬੀਜ ਲਈ ਆ।
ਫ੍ਰੀ ਹੋ ਗਿਆ ਨਾ। ਕਣਕ ਵੀ ਆਪਾਂ ਬੀਜੀ ਸੀ ਉਹਦੇ ਨਾਲ ਸੁਪਰ ਸੀਡਰ ਨਾਲ ਹਨਾ। ਸੋ ਬਾਲਾ ਵਾਹੀ ਦਾ ਕੰਮ ਸੀ ਨਹੀਂ ਵੀ ਵਾਹੁਣਾ ਤਵੀਆਂ ਨਾਲ ਜਾਂ ਕੁਛ ਵੀ ਆ।
ਹਾਂ,
ਤਵੀਆਂ ਮਾਰੀਆਂ।
ਤੇ ਵੀ ਬਾਲਾ ਨਹੀਂ ਸੀ, ਇੱਕ ਵਾਰੀ ਮਾਰੀ, ਉਹ ਵੀ ਪਰਾਲੀ ਫਿਰ ਬਾਹਲੀ ਹੋ ਜਾਂਦੀ, ਉਵੇਂ ਸਾੜਨ ਐਤਕੀ ਸਾੜਨ ਦਿੰਦੇ ਨਹੀਂ।
ਤਵੀਆਂ ਨਾਲ ਇੱਕ ਵਾਰੀ ਵਾਹਿਆ। ਹਾਂ ਹਾਂ, ਪਰਾਲੀ ਸਾੜੀ ਨਹੀਂ ਨਾ, ਫਿਰ ਸਾੜਨ ਦਿੰਦੇ ਨਹੀਂ ਪਰਾਲੀ।
ਅੰਮਾ, ਹੋ ਗਿਆ ਕੰਮ।
ਤੇ ਕਣਕ ਬੀਜ ਕੇ ਆਪਾਂ ਵਿਹਲੇ ਆ। ਸੋ ਆਪਾਂ ਉਹ ਵੀ ਤੁਹਾਨੂੰ ਕਲਿੱਪ ਦਿਖਾਵਾਂਗੇ, ਉਸ ਦਿਨ ਆਪਾਂ ਬਣਾਈ ਸੀ ਵੀਡੀਓ। ਪਰਸੋਂ ਬੀਜੀ ਸੀ ਕਣਕ ਆਪਾਂ,
ਹਾਂ, ਬਸ
ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਟੇਲਰ ਸਾਹਿਬ ਬਸ ਹੁਣ ਆਪਦੀ ਡਿਊਟੀ ਤੋਂ ਉੱਠਣ ਹੀ ਲੱਗੇ ਹਾਂ।
ਇੱਕ ਡਿਊਟੀ ਤੋਂ ਉੱਠ ਕੇ ਤੇ ਦੂਜੀ ਡਿਊਟੀ ਤੇ ਚੱਲਣਾ ਹੁਣ ਬਸ।
ਮੈਂ ਵੀ ਹਜੇ ਆਪਣੀ ਡਿਊਟੀ ਤੇ ਜਾਣਾ ਸੀ ਬਾਹਰ। ਸੋ ਤੇ ਬਾਕੀ ਅੱਜ ਆਪਾਂ ਸ਼ਾਮ ਦਾ ਰੂਟੀਨ ਚੱਲ ਰਿਹਾ ਆਪਣਾ ਹਨਾ।
ਸਬਜ਼ੀ ਸੁਬਜੀ ਬਣਾਉਂਦੇ ਆ ਹੁਣ ਬਸ। ਹੁਣ ਸਬਜ਼ੀ ਬਸ ਬਣਾਉਂਦੇ ਆ।
ਸ਼ਾਮ ਦੀ ਸਬਜ਼ੀ ਬਣੂਗੀ। ਅੱਜ ਆਪਾਂ ਸਬਜ਼ੀ ਕਾਹਦੀ ਬਣਾ ਰਹੇ ਆ? ਕੱਦੂ।
ਕੱਦੂ ਸ਼ਾਇਦ।
ਕੱਦੂ ਹੁਣ ਵੈਸੇ ਜੀ ਨਹੀਂ ਕਰਦਾ, ਪਰ ਮੰਮੀ ਕਹਿ ਦਿੰਦੀ ਹੈ ਘਰ ਦੇ ਕੱਦੂ ਆ।
ਕੱਦੂ ਜੀ ਨਹੀਂ ਕਰਦਾ ਹਨਾ, ਆਪਣੇ ਘਰ ਦੇ ਲੱਗਦੇ ਆ ਨਾ ਤਾਂ। ਨਹੀਂ, ਉਹ ਸਬਜ਼ੀ ਸਵਾਦ ਬਣਦੀ ਵੈਸੇ।
ਪਰ ਜਿਵੇਂ ਹੁਣ ਥੋੜ੍ਹਾ ਮੌਸਮ ਬਦਲ ਗਿਆ ਨਾ, ਥੋੜ੍ਹਾ ਜਿਹਾ ਫਰਕ ਪੈ ਗਿਆ।
ਮੌਸਮ ਬਦਲ ਗਿਆ, ਹਾਂ।
ਗਰਮੀ 'ਚ ਜ਼ਿਆਦਾ ਵਧੀਆ ਲੱਗਦੇ ਆ।
ਚਲੋ, ਇੱਕ ਆਹ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਸੀ, ਆ ਦੇਖੋ। ਇਹ ਨਾ ਅਸੀਂ ਜਦੋਂ ਮੇਲੇ ਤੇ ਗਏ ਸੀ, ਆਪਾਂ ਉੱਥੋਂ ਲਿਆਂਦਾ ਸੀ। ਸੋ ਇਹ ਆਪਾਂ ਇਹਦੇ ਨਾਲ ਲਾ ਲਿਆ ਵੀ ਇੱਥੇ ਆਪਾਂ ਫੋਨ ਵੀ ਰੱਖ ਸਕਦੇ ਹਾਂ
ਹੁਣ ਚਾਰਜ ਤੇ ਲਾਉਣਾ ਹੁੰਦਾ ਕੋਲੇ ਆਪਣੇ ਪਲੱਗ ਆ ਇੱਥੇ।
ਤੇ ਆਪਾਂ ਇੱਥੇ ਕੀਜ਼ ਟੰਗ ਸਕਦੇ ਹਾਂ। ਸਾਰੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਲੱਗਾ। ਇਹ ਆਪਾਂ ਜਦੋਂ ਮੇਲੇ ਤੇ ਗਏ ਸੀਗੇ, ਉੱਥੋਂ ਖਰੀਦ ਕੇ ਲਿਆਏ ਸੀ ਇਹ। ਇਹ ਸਾਡੇ ਗੁਆਂਢੀਆਂ ਦੀਆਂ ਕੁੜੀਆਂ, ਉਹ ਬਣਾ ਕੇ ਦੇ ਕੇ ਗਈਆਂ। ਬਹੁਤ ਸੋਹਣਾ ਬਣਾਇਆ। ਚੁੱਲ੍ਹੇ 'ਚ ਮਚਾਉਂਦੇ ਹਾਂ ਅੱਗ ਤੇ ਸਬਜ਼ੀ ਦੀ ਤਿਆਰੀ ਤੇ ਆਟਾ ਉਟਾ ਗੁੰਨ ਕੇ ਸ਼ਾਮ ਦੀਆਂ ਰੋਟੀਆਂ।
ਚੁੱਲ੍ਹੇ 'ਚ ਅੱਗ ਮਚਾਉਂਦੇ ਆ ਤੇ ਸਬਜ਼ੀ ਸੁਬਜ਼ੀ ਬਣਾਉਂਦੇ ਆ।
ਤੇ ਇੱਕ ਹੁਣ ਗੁਰਪੁਰਬ ਆਉਣ ਵਾਲਾ ਗੁਰੂ ਨਾਨਕ ਦੇਵ ਜੀ ਨੇ, ਤੇ ਉਹਦੇ ਕਰਕੇ ਪ੍ਰਭਾਤ ਫੇਰੀਆਂ ਨਿਕਲਦੀਆਂ।
ਬਹੁਤ ਜਲਦੀ ਜਿਹੜਾ ਹਨੇਰਾ ਹੋ ਜਾਂਦਾ ਹੁਣ ਤਾਂ। ਪ੍ਰਭਾਤ ਫੇਰੀ ਨਿਕਲਦੀ ਹੈ ਪਿੰਡ ਦੇ ਵਿੱਚ।
ਸਾਰੇ ਦੱਸਿਓ ਕਮੈਂਟ ਕਰਕੇ ਕਿੰਨਾ ਕਿੰਨਾ ਦੇ ਹਨਾ ਪ੍ਰਭਾਤ ਫੇਰੀਆਂ ਨਿਕਲਦੀਆਂ।
ਹਾਂ, ਇਹ ਪ੍ਰਭਾਤ ਫੇਰੀ ਨਿਕਲਦੀ ਆ।
ਸੋ ਆਪਾਂ ਸੁਬਾਹ ਸੁਬਾਹ ਜਾਣਾ ਹੁੰਦਾ
ਹੁਣ ਤਾਂ 2 ਦਿਨ ਹੋ ਗਏ ਕਰਮਾਂ ਵਾਲਾ ਦਿਨ ਚੜ੍ਹਦਾ।
ਕਰਮ ਵਾਲਾ ਦਿਨ ਚੜ੍ਹਦਾ ਸੀ, ਗੁਰਦੁਆਰਾ ਸਾਹਿਬ ਚਲੇ ਜਾਂਦੇ ਹਾਂ, ਕਿਉਂਕਿ ਖੇਤਾਂ 'ਚੋਂ ਜਾਣਾ ਔਖਾ ਹੋ ਜਾਂਦਾ।
ਅਸੀਂ ਗੁਰਦੁਆਰਾ ਸਾਹਿਬ ਜਾ ਆਉਂਦੇ ਹਾਂ ਸੁਬਾਹ ਸੁਬਾਹ, ਅੱਗੋਂ ਪਿੱਛੋਂ ਜਾਇਆ ਨਹੀਂ ਜਾਂਦਾ ਹੈਗਾ। ਹੁਣ 2 ਦਿਨ ਹੋ ਗਏ ਬੰਦਿਆਂ ਨੂੰ ਸੁਬਾਹ ਉਠਾ ਲਈਦਾ ਵੀ ਸਾਨੂੰ ਲੈ ਕੇ ਚੱਲੋ, ਕਿਉਂਕਿ ਵਾਟ ਆ ਜਿਹੜੀ ਕਾਫੀ ਜ਼ਿਆਦਾ ਬਣ ਜਾਂਦੀ, ਫਿਰ ਤੁਰ ਕੇ ਜਾਣਾ, ਤੁਰ ਕੇ ਆਉਣਾ, ਫਿਰ ਆ ਕੇ ਸਾਰੇ ਕੰਮ ਲੇਟ ਹੋ ਜਾਂਦੇ ਆ।
ਬਹੁਤ ਬਣ ਜਾਂਦੀ ਆ।
ਬੱਚਿਆਂ ਨੇ ਸਕੂਲ ਵੀ ਜਾਣਾ ਹੁੰਦਾ, ਇਸ ਲਈ ਹਰਮਨ ਦੇ ਡੈਡੀ ਨੂੰ ਸੁਬਾਹ ਮਿੰਨਤ ਮੁੰਨਤ ਕਰੀਦੀ ਹੈ ਵੀ ਸਾਨੂੰ ਲੈ ਕੇ ਜਾਓ। 2 ਦਿਨ ਹੋ ਗਏ, ਹੁਣ ਤਾਂ ਚੰਗਾ ਦਿਨ ਚੜ੍ਹਦਾ, ਸੰਗਤ ਦੇ ਦਰਸ਼ਨ ਹੋ ਜਾਂਦੇ ਆ, ਸੰਗਤ ਦੇ ਦਰਸ਼ਨ ਹੋ ਜਾਂਦੇ ਆ।
ਚਲੋ ਮਹਾਰਾਜ, ਸੰਗਤ ਦੇ ਦਰਸ਼ਨ ਹੋ ਜਾਂਦੇ, ਵੈਸੇ ਸਾਰਿਆਂ ਨੂੰ ਜਾਣਾ ਚਾਹੀਦਾ। ਸੋ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਦੇ ਕਿਹਦੇ ਪ੍ਰਭਾਤ ਫੇਰੀਆਂ ਹਨਾ ਨਿਕਲਦੀਆਂ ਪਿੰਡ 'ਚ।
ਡੇਲੀ ਨਹੀਂ ਜਾਇਆ ਜਾਂਦਾ ਹੈਗਾ।
ਸੋ ਆਪਾਂ ਹੁਣ ਉੱਧਰ ਸ਼ਾਮ ਦੇ ਕੰਮ ਧੰਦੇ ਕਰਦੇ ਹਾਂ ਸ਼ੁਰੂ।
ਉਹ ਹੈਗਾ ਇੰਨੀ ਇੰਨੀ ਰਸਤੇ ਤਾਂ ਲੈ ਗਏ। ਡਰਾਈਵਰ ਹੋ ਗਿਆ ਚੇਂਜ।
ਹਾਂਜੀ, ਧਰ ਲਈ ਸਬਜ਼ੀ ਕੱਦੂ ਦੀ। ਹੁਣ ਇਹ ਤਰੀ ਵਾਲਾ ਕੱਦੂ ਆ, ਬਾਅਦ 'ਚ ਦੁੱਧ ਵਾਲਾ ਕੱਦੂ ਹੋ ਜਾਊਗਾ।
ਹੁਣ ਪਾਣੀ ਵਾਲਾ, ਹੁਣ ਪਾਣੀ ਵਾਲਾ, ਫਿਰ ਦੁੱਧ ਵਾਲਾ ਹੋ ਜਾਊਗਾ।
ਉਹ ਤਰੀ ਦੇਖੋ ਕੌਣ ਕੌਣ ਕੱਦੂ ਦੀ ਸਬਜ਼ੀ, ਪਹਿਲਾਂ ਤਾਂ ਇਹ ਦੱਸੋ ਵੀ ਦੁੱਧ ਪਾ ਕੇ ਬਣਾਉਂਦਾ ਹੈ ਨਾ।
ਅੱਜ ਤਾਂ ਕੱਦੂ ਵੀ ਮੰਮੀ ਨੇ ਜ਼ਿਆਦਾਤਰ ਮੇਰੇ ਹਿਸਾਬ ਨਾਲ ਵੈਸੇ ਮਾਲਵੇ 'ਚ ਤਾਂ ਦੁੱਧ ਪਾ ਕੇ ਬਣਦੀ ਹੈ।
ਹਾਂ, ਇਹ ਮਾਲਵੇ ਦੀ ਸਬਜ਼ੀ ਜ਼ਿਆਦਾ, ਚਲੋ ਗਾਂ ਵੈਸੇ ਸਭ ਦੀ ਪਸੰਦ ਹੁੰਦੀ ਆ ਆਪੋ ਆਪਣੀ।
ਕਈ ਵੈਸੇ ਜਿਵੇਂ ਸੁੱਕਾ ਵੀ ਕੱਦੂ ਭੁੰਨ ਕੇ, ਜਿਵੇਂ ਤੇਲ ਦੇ ਵਿੱਚ ਜਾਂ ਘਿਓ ਦੇ ਵਿੱਚ ਭੁੰਨ ਕੇ ਵੀ ਬਣਾ ਲੈਂਦੇ, ਦੁੱਧ ਨਹੀਂ ਪਾਉਂਦੇ ਗੇ। ਪਰ ਸਾਡੇ ਘਰੇ ਜਿਹੜੇ ਉਹ ਦੁੱਧ ਵਾਲੀ ਸਬਜ਼ੀ ਖਾਧੀ ਜਾਂਦੀ ਹੈ,
ਸਾਡੇ ਘਰੇ ਦੁੱਧ ਵਾਲੀ ਸਬਜ਼ੀ ਬਣਦੀ ਹੈ ਤੇ ਦੁੱਧ ਵਾਲੀ ਖਾਂਦੇ ਆ, ਵੀ ਸੁੱਕੀ ਸਬਜ਼ੀ ਖਾਣ ਨੂੰ ਜੀਅ ਨਹੀਂ ਕਰਦਾ।
ਸੁੱਕੀ ਸਬਜ਼ੀ ਖਾਂਦੇ ਨਹੀਂ ਗੇ।
ਸੁੱਕੀ ਜੇ ਆਪਣੇ ਘਰੇ ਬਣੇ ਤਾਂ ਭੁਰਜੀ ਬਣਦੀ ਆ,
ਭੁਰਜੀ, ਹਾਂ, ਕੱਦੂ ਦੀ ਜਿਹੜੀ ਭੁਰਜੀ ਆਪਾਂ ਉਹ ਰੈਸਪੀ ਦਿੱਤੀ ਹੋਈ ਆ ਵਲੌਗ ਦੇ ਵਿੱਚ।
ਭੁਰਜੀ ਬਣਦੀ ਆ। ਹਾਂ, ਆਪਾਂ ਉਹਦਾ ਵਲੋਗ ਵੀ ਪਾਇਆ ਸੀ, ਇੱਕ ਰੈਸਪੀ ਆਪਾਂ ਦਿੱਤੀ ਕੱਦੂ ਦੀ ਭੁਰਜੀ। ਸਾਡੇ ਵੈਸੇ ਜੇ ਬਣੇ ਤੋਂ ਹੀ ਬਣਦੀ ਆ ਸੁੱਕੀ ਤਾਂ, ਤੇ ਨਹੀਂ ਸਾਡੇ ਕੱਦੂ ਬਣਦਾ ਫਿਰ ਦੁੱਧ ਪੈ ਕੇ ਹਨਾ।
ਸੁੱਕੀ ਬਣਾਈਏ ਫਿਰ ਉਹ ਬਣਾਉਂਦੇ ਆ, ਤੇ ਜੇ ਫਾੜੀਆਂ ਵਾਲੀ ਸਬਜ਼ੀ ਬਣਾਉਣੀ ਹੈ ਫਿਰ ਅਸੀਂ ਉਹ ਦੁੱਧ ਵਾਲੀ ਬਣਦੀ ਹੈ, ਫਿਰ ਸੁੱਕੀ ਨਹੀਂ ਬਣਦੀ ਗੀ।
ਇੱਧਰ ਹਰਿੰਦਰ ਦਾ ਟਰੈਕਟਰ ਖੜਾ ਦੇਖੋ, ਹਲ ਹਲ ਨਹੀਂ, ਕਿਰਾਇਆ ਪਾਇਆ।
ਕਿਰਾਇਆ ਪਾਇਆ ਹੋਇਆ ਮਗਰ। ਟਰੈਕਟਰ ਨਵਾਂ ਹੋਰ ਚੱਕ ਲਿਆਂਦਾ ਦੁਕਾਨ ਤੋਂ।
ਹੋਰ
ਉਹਦੇ ਸਫਾਈ ਕਰਨ ਗਏ ਸੀ ਦੁਕਾਨ ਤੇ, ਉਹਦੇ ਇੱਕ ਟਰੈਕਟਰ ਹੋਰ ਚੱਕ ਲਿਆਂਦਾ, ਜਿਹੜਾ ਪਹਿਲਾਂ ਸੀ ਉਹ ਤੋੜਤਾ।
ਦੇਖੋ ਸ਼ਾਇਦ ਉਹ ਮੂਹਰੋਂ ਟਾਇਰ ਜੇ ਤੋੜੀ ਫਿਰਦਾ ਉਹਦੇ।
ਇੱਕ ਪਹਿਲਾਂ ਚੱਕ ਕੇ ਲਿਆਇਆ ਸੀ, ਉਹਦੇ ਨਾਲ ਕੁਛ ਦਿਨ ਖੇਡਦਾ ਰਿਹਾ ਤੇ ਮੈਨੂੰ ਲੱਗਦਾ ਹੁਣ ਉਹ ਤੋੜ ਕੇ ਪਤਾ ਨਹੀਂ ਕਿੱਥੇ ਰੱਖ।
ਕੱਚਾ ਘਰ ਬਣਾਇਆ ਸੀ, ਫਿਰ ਪੱਕਾ ਬਣਾ ਲਿਆ, ਹੁਣ ਉਹਨੂੰ ਵੀ ਢਾਈ ਬੈਠਾ। ਟਰਾਲੀ ਖੜੀ ਇੱਧਰ ਇਹਦੀ। ਸੋ ਇੱਧਰ ਆਪਣੀ ਸਬਜ਼ੀ ਆ ਜਿਹੜੀ ਉਹ ਹੋ ਗਈ ਆ।
ਸਬਜ਼ੀ ਨੂੰ ਤੜਕਾ ਲੱਗ ਗਿਆ, ਹੁਣ ਬਸ ਆਪਾਂ ਧਾਰਾਂ ਦੀ ਜਿਹੜੀ ਉਹ ਤਿਆਰੀ ਕਰਦੇ ਆਂ। ਹੁਣ ਚਿਰ 'ਚ ਸਬਜ਼ੀ ਆਪਣੀ ਬਣ ਜੂਗੀ, ਫਿਰ ਦੁੱਧ ਗਰਮ ਹੋ ਜੂ, ਨਾਲ ਹੀ ਇੱਥੇ ਨਾਲ ਹੀ ਰੋਟੀਆਂ ਪੱਕ ਜਾਣਗੀਆਂ। ਇਹਦੀ ਪਲੇਟ ਲਿਆ ਕੇ ਇਹਨੂੰ ਢੱਕ ਗਏ ਆਪਾਂ ਸਬਜ਼ੀ ਨੂੰ। ਅੱਜ ਤਾਂ ਕੱਦੂ ਵੀ ਮੰਮੀ ਨੇ ਨਾ ਖੁੱਲੇ ਜੇਰੇ ਨਾਲ ਚੀਰਿਆ,
ਜ਼ਿਆਦੇ ਚੀਰਤਾ ਮੰਮੀ ਨੇ, ਦੋ ਕੱਦੂ ਚੀਰਤੇ ਮੈਨੂੰ ਲੱਗਦਾ। ਹੁਣ ਆਪਣੇ ਲੱਗਦੇ ਥੋੜੇ ਆਉਂ ਵੈਸੇ, ਉਹਨੇ ਕੀ ਹੁੰਦੇ।
ਖੁੱਲੇ ਜੇਰੇ ਨਾਲ ਚੀਰਿਆ।
ਅੱਜ ਮੰਮੀ ਕਹਿੰਦੀ ਹੁਣ ਕੀ ਰੱਖਣਾ, ਥੋੜਾ ਜਿਹਾ ਵਿੱਚੋਂ ਚੀਰ ਹੀ ਦਿੰਨੇ ਆ।
ਦੋ ਚੀਰੇ ਕਿ ਤਿੰਨ?
ਦੋ ਸੀਗੇ, ਉਹ ਇੱਕ ਸੁੱਕਿਆ ਸੀ ਖਣੀ ਮੰਮੀ ਆਂਦੇ। ਚਲੋ ਹੁਣ ਆਪਾਂ ਬਸ ਧਾਰਾਂ ਚੋਵਾਂਗੇ।
ਹਾਂਜੀ, ਇੱਧਰ ਹੋ ਰਹੀ ਰੋਟੀ ਦੀ ਤਿਆਰੀ, ਇੱਧਰ ਆਪਣਾ ਹੋ ਰਿਹਾ ਦੁੱਧ ਗਰਮ। ਆਪਾਂ ਜਿਹੜਾ ਦੁੱਧ ਚਾਹ ਵਾਸਤੇ ਰੱਖਦੇ ਆ ਨਾ, ਉਹ ਵੀ ਗਰਮ ਕਰਕੇ ਹੀ ਰੱਖਦੇ ਆ, ਤੇ ਇਸ ਵੇਲੇ ਫਿਰ ਦੋ ਥਾਈਂ ਹੋ ਜਾਂਦਾ ਦੁੱਧ, ਇੱਕ ਪੀਣ ਵਾਸਤੇ ਗਰਮ ਕਰੀਦਾ, ਇੱਕ ਜਿਹੜਾ ਸੁਬਾਹ ਆਪਾਂ ਚਾਹ ਵਾਸਤੇ ਰੱਖਦੇ ਉਹ ਵੀ ਗਰਮ ਕਰਕੇ ਉਹਨੂੰ ਵੀ ਉਬਾਲਾ ਦੇ ਕੇ ਫਿਰ ਰੱਖੀਦਾ। ਇੱਧਰ ਆਪਣੀ ਕੱਦੂ ਦੀ ਸਬਜ਼ੀ,
ਕੱਦੂ ਦੀ ਸਬਜ਼ੀ ਹੋਈ, ਉਹ ਵੀ ਦੁੱਧ ਵਾਲੀ, ਦੁੱਧ ਦੁੱਧ ਹੋਇਆ ਪਿਆ।
ਹਾਂ ਇੱਧਰ ਦੁੱਧ ਵਾਲੀ ਕੱਦੂ ਦੀ ਸਬਜ਼ੀ ਆਪਣੀ, ਇਹ ਵੀ ਤਿਆਰ ਆ ਬਸ ਹੁਣ ਰੋਟੀ ਪੱਕਦੀ ਆ।
ਕਿੰਨਾ ਦਿਨਾਂ ਦਾ ਫਰਕ ਪੈ ਗਿਆ, ਅੱਜ ਮੇਰਾ 6 ਵਜੇ।
ਪਤਾ ਨਹੀਂ ਵੱਜ ਗਏ ਕਿ ਨਹੀਂ 6 ਹਜੇ, ਹਨੇਰਾ ਹੀ ਹੋ ਚੱਲਿਆ ਪੂਰਾ। ਇੱਧਰ ਰੋਟੀ ਦੀ ਤਿਆਰੀ ਆ। ਦੁੱਧ ਗਰਮ ਕਰਕੇ ਆਪਾਂ ਜਿਹੜਾ ਪੀਣ ਵਾਲਾ ਸੀ ਉਹ ਵੀ ਕੱਢ ਲਿਆ ਭਾਂਡਿਆਂ 'ਚ, ਤੇ ਜਿਹੜਾ ਚਾਹ ਵਾਸਤੇ ਰੱਖਦੇ ਆ ਉਹ ਵੀ ਕੱਢ ਲਿਆ। ਹੁਣ ਰੋਟੀ ਪੱਕਦੀ ਆ।
ਜਿਹੜੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਕੋਈ ਵੀ ਨਵੀਂ ਵੀਡੀਓ ਪਾਉਂਦੇ ਆ, ਰੈਸਪੀ ਵਾਲੀ ਜਾਂ ਕੋਈ ਵਲੌਗ ਪਾਉਂਦੇ ਆ, ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਦੇਖ ਕੇ ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ। ਹੁਣ ਤਾਂ ਸਰਦੀਆਂ ਸ਼ੁਰੂ ਹੋ ਚੱਲੀਆਂ, ਹੁਣ ਤਾਂ ਚੁੱਲ੍ਹੇ ਤੇ ਰੋਟੀ ਪੱਕਿਆ ਕਰੂਗੀ।
ਗਰਮੀ 'ਚ ਵੀ ਅੰਦਰਲੀ ਰਸੋਈ 'ਚ ਤਾਂ ਹੀ ਹੁੰਦਾ ਵੀ ਬਾਹਰ ਆਈਏ, ਬਾਹਰ ਹਵਾ ਹੁੰਦੀ ਆ, ਤੇ ਹੁਣ ਸਰਦੀ 'ਚ ਵੀ ਐਂ ਹੁੰਦਾ ਵੀ ਚੁੱਲ੍ਹੇ ਮੂਹਰੇ ਵੀ ਚੁੱਲ੍ਹੇ 'ਤੇ ਜਿਹੜੀ ਰੋਟੀ ਪਕਾਈਏ, ਨਾਲੇ ਇੰਨੇ ਨਾਲ ਅੱਗ ਸੇਕੀ ਜਾਂਦੀ ਹੈ ਸਰਦੀ 'ਚ ਤਾਂ, ਨਾਲੇ ਚੁੱਲ੍ਹੇ 'ਤੇ ਰੋਟੀਆਂ ਪੱਕ ਜਾਂਦੀਆਂ।
ਹਾਂ, ਬਾਹਰ ਰੋਟੀ ਪਕਾਈਏ। ਹਾਂ, ਅੱਜ ਨਾ ਮੈਂ ਲੱਕੜ ਨਹੀਂ ਲਿਆਂਦੀ ਤੇ ਬਾਲਣ ਲਾ ਲਿਆ ਆਹ ਮੋਟੂ ਜਿਹਾ। ਇਹ
ਇਹ ਸਫੈਦਿਆਂ ਦੇ ਆ ਮੁੱਢ ਜੇ ਇਹ।
ਸੂਤ ਨਹੀਂ ਆਉਂਦਾ ਚੁੱਲ੍ਹੇ 'ਚ।
ਹੁਣ ਸਹੀ ਆ। ਲਓ ਜੀ, ਚੁੱਲ੍ਹੇ ਤੇ ਆਪਾਂ ਰੋਟੀ ਪਕਾਉਂਦੇ ਆ, ਸਾਰੇ ਖਾਂਦੇ ਆ। ਸੋ ਜੇ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਕੱਲ ਨੂੰ ਮਿਲਾਂਗੇ ਆਪਾਂ ਕੋਈ ਨਵੀਂ ਵੀਡੀਓ ਲੈ ਕੇ। ਇਸੇ ਤਰ੍ਹਾਂ ਵੀਡੀਓ ਨੂੰ, ਜਿਵੇਂ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਦਾ ਬਹੁਤ ਵਧੀਆ ਰਿਸਪੌਂਸ ਦਿੰਦੇ ਹੋ, ਸੋ ਇਸੇ ਤਰ੍ਹਾਂ ਹਰੇਕ ਵੀਡੀਓ ਦਾ ਵਧੀਆ ਰਿਸਪੌਂਸ ਦਿਆ ਕਰੋ, ਤਾਂ ਜੋ ਹਨਾ ਹੋਰ ਵਧੀਆ ਮਨ ਕਰਦਾ ਵੀ ਵਧੀਆ ਵਧੀਆ ਵੀਡੀਓ ਬਣਾਉਣ ਨੂੰ।
ਜੇ ਤੁਸੀਂ ਵੀਡੀਓ ਦੇਖਦੇ ਆ, ਵਧੀਆ ਦੇਖਦੇ ਆ, ਫੇਰ ਹੀ ਮਨ ਕਰਦਾ ਵੀਡੀਓ ਬਣਾਉਣ ਨੂੰ ਵੀ।
ਸੋ ਕੱਲ ਨੂੰ ਮਿਲਦੇ ਆ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।